ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel GK with Gurpreet Kaur ਦੇ ਵਿੱਚ। ਅੱਜ ਦੀ ਕਲਾਸ ਦੇ ਵਿੱਚ ਰਾਜੇ ਆਪਾਂ ਕਰਾਂਗੇ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਦੇ ਨਾਲ ਰਿਲੇਟਡ ਇਹਨਾਂ ਦੀ ਜੀਵਨੀ ਔਰ ਸਾਹਿਤ ਦੇਖਾਂਗੇ। ਜਿੰਨੇ ਵੀ ਇੰਪੋਰਟੈਂਟ ਫੈਕਟ ਹੋ ਸਕਦੇ ਉਹ ਆਪਾਂ ਸਾਰੇ ਹੀ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ ਤੇ ਲਾਸਟ ਦੇ ਵਿੱਚ ਹਰ ਕਲਾਸ ਦੀ ਤਰ੍ਹਾਂ ਇਹਦੇ ਵਿੱਚ ਵੀ ਆਪਾਂ ਅਭਿਆਸ ਪ੍ਰਸ਼ਨ ਕਰਾਂਗੇ MCQs form ਦੇ ਵਿੱਚ, ਜਿਹਦੇ ਨਾਲ ਜੋ ਵੀ ਆਪਾਂ ਥਿਊਰੀ ਕਲਾਸ ਦੇ ਵਿੱਚ ਪੜ੍ਹਿਆ ਹੁੰਦਾ, ਲਾਸਟ ਦੇ ਵਿੱਚ ਉਹਦੀ ਰਿਵੀਜ਼ਨ ਹੋ ਜਾਂਦੀ ਹੈ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਣੇ ਕਿੰਨੇ ਕੁ ਕਨਸੈਪਟ ਜਿਹੜੇ ਉਹ ਕਲੀਅਰ ਹੋ ਗਏ ਆ। ਤੇ ਰਾਜੇ ਇਹਦਾ PDF ਜਿਹੜੀ ਹੈ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਉੱਪਰ ਮਿਲ ਜੂਗੀ। ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਸਭ ਤੋਂ ਪਹਿਲਾਂ ਜੀ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਦੇ ਜਨਮ ਨੂੰ ਲੈ ਕੇ ਬਹੁਤ ਸਾਰੇ ਮਤਭੇਦ ਰਹੇ ਆ ਤੇ ਇਹਦੇ ਵਿੱਚ ਕੋਈ ਵੀ ਐਗਜ਼ੈਕਟ ਡੇਟ ਆਪਾਂ ਨੂੰ ਨਹੀਂ ਮਿਲਦੀਗੀ, ਪਰ ਆਪਾਂ ਤਿਆਰੀ ਕਰ ਰਹੇ ਹਾਂ ETT 5994 ਦੀ ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਕੋਰਡਿੰਗ ਹੀ ਆਪਾਂ ਇਹਨੂੰ ਦੇਖਾਂਗੇ ਰਾਜੇ। ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਕੋਰਡਿੰਗ ਜਿਹੜਾ ਇਹਨਾਂ ਦਾ ਬਣਦਾ ਬਰਥ ਬਣਦਾ, ਉਹ 1559 ਈਸਵੀ ਨੂੰ ਲਿਆ ਹੋਇਆ ਤੇ ਇਹਨੂੰ ਹੀ ਆਪਾਂ ਆਥੈਂਟੀਕੇਟਡ ਮੰਨਾਂਗੇ। ਅਦਰਵਾਈਜ਼ ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਮਤਭੇਦ ਰਹੇ ਆ। ਵਿਦਵਾਨ ਕਹਿੰਦੇ ਆ ਕਿ 1543 ਤੋਂ ਲੈ ਕੇ 1553 ਈਸਵੀ ਦੇ ਵਿੱਚ ਕੋਈ ਵੀ ਡੇਟ ਜਿਹੜੀ ਆਉਂਦੀ ਹੈ, ਕੋਈ ਵੀ ਸਾਲ ਜਿਹੜਾ ਆਉਂਦਾ, ਉਹਦੇ ਵਿੱਚ ਭਾਈ ਗੁਰਦਾਸ ਜੀ ਦਾ ਜਨਮ ਹੋਇਆ। ਪਰ Punjab school education board ਦੇ ਅਕੋਰਡਿੰਗ ਰਾਜੇ 1559 ਈਸਵੀ ਨੂੰ ਇਹਨਾਂ ਦਾ ਜਨਮ ਹੋਇਆ। ਤਾਂ ਅੱਗੇ ਦੇਖਦੇ ਹਾਂ ਰਾਜੇ ਜਨਮ ਸਥਾਨ ਕਿੱਥੇ ਹੋਇਆ। ਬਾਸਰਕੇ ਗਿੱਲਾਂ ਦੇ ਵਿੱਚ ਇਹਨਾਂ ਦਾ ਜਿਹੜਾ ਜਨਮ ਸਥਾਨ ਹੈ। ਇਹਦਾ ਵੀ ਕੋਈ ਐਗਜ਼ੈਕਟ ਆਪਾਂ ਨੂੰ ਡਾਟਾ ਨਹੀਂ ਮਿਲਦਾਗਾ, ਕਈ ਜਗ੍ਹਾ ਤੇ ਆਪਾਂ ਨੂੰ ਗੋਇੰਦਵਾਲ ਸਾਹਿਬ ਮਿਲਦਾ, ਪਰ ਆਪਾਂ ਇਹ ਦੇਖਾਂਗੇ ਕਿਉਂਕਿ ਇਹਨਾਂ ਦਾ ਸੰਬੰਧ ਜਿਹੜਾ ਉਹ ਹੈਗਾ ਸਾਡੇ ਤੀਸਰੇ ਪਾਤਸ਼ਾਹ ਅਮਰਦਾਸ ਜੀ ਦੇ ਨਾਲ, ਤੇ ਫਿਰ ਉਹਨਾਂ ਦੇ ਬੈਕਗਰਾਉਂਡ ਦੇ ਅਕੋਰਡਿੰਗ ਹੀ ਆਪਾਂ ਇਹਨਾਂ ਨੂੰ ਵੀ ਦੇਖਾਂਗੇ ਕਿ ਬਾਸਰਕੇ ਗਿੱਲਾਂ ਦੇ ਵਿੱਚ ਹੀ ਇਹਨਾਂ ਦਾ ਜਨਮ ਹੋਇਆ। ਤੇ ਪਿਤਾ ਰਾਜੇ ਹੈਗੇ ਈਸ਼ਰ ਦਾਸ ਤੇ ਮਾਤਾ ਜੀ ਦਾ ਨਾਮ ਕੀ ਹੈ? ਜੀਵਨੀ ਜੀ। ਇਹ ਆਪਾਂ ਨੂੰ ਕਿੱਥੋਂ ਪਤਾ ਲੱਗਦਾ ਹੈ? ਇਹ ਵੀ ਇੰਪੋਰਟੈਂਟ ਹੋ ਜਾਂਦਾ ਹੈ। ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ ਜਿਹੜੀ ਰਚਨਾ ਹੈ ਉਹ ਕੇਸਰ ਸਿੰਘ ਛਿੱਬਰ ਦੀ ਹੈ ਤੇ ਕੇਸਰ ਸਿੰਘ ਛਿੱਬਰ ਜੀ ਨੇ ਆਪਣੀ ਰਚਨਾ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ ਉਹਦੇ ਵਿੱਚ ਦੱਸਿਆ। ਉੱਥੋਂ ਪਤਾ ਚੱਲਦਾ ਹੈ ਕਿ ਈਸ਼ਵਰ ਦਾਸ ਗੁਰੂ ਅਮਰਦਾਸ ਜੀ ਦੇ ਚਚੇਰੇ ਭਰਾ ਸੀਗੇ ਤੇ ਉਹਨਾਂ ਦੇ ਘਰ ਭਾਈ ਗੁਰਦਾਸ ਜੀ ਨੇ ਜਨਮ ਲਿਆ ਸੀ। ਤੇ ਉੱਥੋਂ ਹੀ ਪਤਾ ਚੱਲਦਾ ਕਿ ਈਸ਼ਵਰ ਦਾਸ ਤੇ ਜੀਵਨੀ ਜੀ ਜਿਹੜੇ ਇਹਨਾਂ ਦੇ ਮਾਤਾ ਰਹੇ ਆ ਭਾਈ ਗੁਰਦਾਸ ਜੀ ਦੇ, ਤੇ ਜਿਹੜੇ ਈਸ਼ਵਰ ਦਾਸ ਸੀਗੇ ਇਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਚਚੇਰੇ ਭਰਾ ਰਹੇ ਆ। ਫਿਰ ਰਾਜੇ ਦੇਖਦੇ ਹਾਂ 12 ਸਾਲ ਦੀ ਉਮਰ ਦੇ ਵਿੱਚ ਮਾਤਾ ਪਿਤਾ ਦਾ ਦੇਹਾਂਤ ਹੋ ਜਾਂਦਾ ਤੇ ਇਸ ਮਗਰੋਂ ਜਿਹੜੇ ਗੁਰੂ ਅਮਰਦਾਸ ਜੀ ਨੇ ਤੀਜੇ ਪਾਤਸ਼ਾਹ ਉਹ ਭਾਈ ਗੁਰਦਾਸ ਜੀ ਨੂੰ ਗੋਦ ਲੈ ਲੈਂਦੇ ਆ। ਇਹ ਵੀ ਇੰਪੋਰਟੈਂਟ ਪੁਆਇੰਟ ਹੈ, ਇਹਨੂੰ ਵੀ ਤੁਸੀਂ ਧਿਆਨ 'ਚ ਰੱਖਣਾ।
3 ਸਾਲ ਦੀ ਏਜ ਦੇ ਵਿੱਚ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਤੇ ਜਦੋਂ 12 ਸਾਲ ਦੇ ਹੁੰਦੇ ਆ ਤਾਂ ਮਾਤਾ ਜੀ ਦਾ ਵੀ ਦੇਹਾਂਤ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਇਹਨਾਂ ਨੂੰ ਗੋਦ ਲੈ ਲੈਂਦੇ ਆ। ਹੁਣ ਇਹਨਾਂ ਦਾ ਰਿਲੇਸ਼ਨਸ਼ਿਪ ਕੀ ਬਣਿਆ ਰਾਜੇ? ਚਾਚੇ ਭਤੀਜੇ ਦਾ ਰਿਲੇਸ਼ਨਸ਼ਿਪ ਬਣਦਾ ਗੁਰੂ ਅਮਰਦਾਸ ਜੀ ਦਾ ਤੇ ਭਾਈ ਗੁਰਦਾਸ ਜੀ ਦਾ, ਇਹਨੂੰ ਤੁਸੀਂ ਧਿਆਨ 'ਚ ਰੱਖਣਾ। ਤੇ ਬੀਬੀ ਭਾਨੀ ਜੀ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਬਣਿਆ? ਭਰਾ ਦਾ ਰਿਸ਼ਤਾ ਬਣਿਆ, ਚਚੇਰੇ ਭਰਾ ਦਾ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਧਾਰਨ ਕੀਤੀ। ਗੁਰੂ ਰਾਮਦਾਸ ਜੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਸਿੱਖੀ ਜਿਹੜੀ ਉਹ ਧਾਰਨ ਕੀਤੀ ਹੈ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। ਹੁਣ ਇਹਨਾਂ ਦੀਆਂ ਪ੍ਰਸਿੱਧੀਆਂ ਦੇਖਦੇ ਹਾਂ, ਕੀ ਕੀ ਇਹਨਾਂ ਨੇ ਉਪਲਬਧੀਆਂ ਇਹਨਾਂ ਦੀਆਂ ਰਹੀਆਂ। ਗੁਰਮਤਿ ਦੇ ਪਹਿਲੇ ਵਿਆਖਿਆਕਾਰ, ਵੈਰੀ ਵੈਰੀ ਇੰਪੋਰਟੈਂਟ ਪੁਆਇੰਟ, ਵਿਆਖਿਆਕਾਰ, ਗੁਰਮਤਿ ਕਾਵਿ ਦੇ ਪਹਿਲੇ ਵਿਆਖਿਆਕਾਰ ਕੌਣ ਰਹੇ ਆ? ਭਾਈ ਗੁਰਦਾਸ ਜੀ। ਤੇ ਸਿੱਖ ਮਿਸ਼ਨਰੀ ਵਜੋਂ ਨਿਯੁਕਤ ਕੀਤਾ। ਸਾਡੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਤੋਂ ਪ੍ਰਭਾਵਿਤ ਹੋ ਕੇ ਜਦੋਂ ਸਿੱਖੀ ਧਾਰਨ ਕੀਤੀ ਹੈ ਤੇ ਗੁਰੂ ਜੀ ਨੇ ਇਹਨਾਂ ਨੂੰ ਸਿੱਖ ਮਿਸ਼ਨਰੀ ਵਜੋਂ ਨਿਯੁਕਤ ਕੀਤਾ ਸੀ। ਮਿਸ਼ਨਰੀ ਕੌਣ ਹੁੰਦਾ? ਜਿਹੜਾ ਆਪਣੇ ਧਰਮ ਦਾ ਜਾ ਕੇ ਪ੍ਰਚਾਰ ਕਰਦਾ। ਤੇ ਸਿੱਖ ਮਿਸ਼ਨਰੀ ਵਜੋਂ ਆਗਰਾ ਤੇ ਬਨਾਰਸ ਗਏ ਆ, ਉੱਥੇ ਜਾ ਕੇ ਇਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਨੈਕਸਟ ਹੈ ਜੀ, ਪੰਜਾਬੀ ਦੇ ਸੈਂਟ ਪਾਲ ਕਿਹਾ। ਪੰਜਾਬੀ ਦੇ ਸੈਂਟ ਪਾਲ ਕਿਹਨਾਂ ਨੇ ਕਿਹਾ? ਮੋਹਨ ਸਿੰਘ ਨੇ ਇਹਨਾਂ ਨੂੰ ਕਿਹਾ ਪੰਜਾਬੀ ਦੇ Saint Paul. Most important question, paper ਦੇ ਵਿੱਚ ਬਹੁਤ ਵਾਰ ਰਿਪੀਟ ਹੁੰਦਾ। ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਰਹੇ ਆ, ਮੋਸਟ ਇੰਪੋਰਟੈਂਟ ਪੁਆਇੰਟ ਹੈ ਵੀ, ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਰਹੇ ਆ। ਤੇ ਇਹਨਾਂ ਤੋਂ ਆਦਿ ਗ੍ਰੰਥ ਸਾਹਿਬ ਲਿਖਵਾਇਆ ਕਿਹਨੇ ਸੀਗਾ? ਸਾਡੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਲਿਖਵਾਇਆ ਸੀ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। ਨੈਕਸਟ ਹੈ ਜੀ, ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕੰਮ ਕਦੋਂ ਪੂਰਾ ਹੋਇਆ ਸੀ? 1604 ਈਸਵੀ ਨੂੰ ਸੰਪੂਰਨ ਹੋਇਆ ਸੀ। ਤੇ ਲਿਖਾਈ ਦਾ ਕੰਮ ਕੀਤਾ ਕਿੱਥੇ ਸੀਗਾ? ਰਾਮਸਰ ਸਰੋਵਰ ਦੇ ਕੰਢੇ ਦੇ ਉੱਪਰ। ਨੈਕਸਟ ਹੈ ਜੀ, ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ ਭਾਈ ਗੁਰਦਾਸ ਜੀ ਨੂੰ। ਮੋਸਟ ਇੰਪੋਰਟੈਂਟ ਪੁਆਇੰਟ ਹੈ ਵੀ, ਗੁਰਬਾਣੀ ਦੀ ਕੁੰਜੀ। ਨੈਕਸਟ ਹੈ ਜੀ, ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਬਣੇ। ਹੁਣ ਦੇਖੋ, ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਕਿਹਨਾਂ ਨੂੰ ਨਿਯੁਕਤ ਕੀਤਾ ਗਿਆ ਸੀਗਾ? ਭਾਈ ਗੁਰਦਾਸ ਜੀ ਨੂੰ। ਤੇ ਕੀਤਾ ਕਿਹਨਾਂ ਨੇ ਸੀਗਾ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਨੇ 1612 ਈਸਵੀ ਨੂੰ ਭਾਈ ਗੁਰਦਾਸ ਜੀ ਨੂੰ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਵਜੋਂ ਨਿਯੁਕਤ ਕੀਤਾ। 1606 ਈਸਵੀ ਦੇ ਵਿੱਚ ਉਸਾਰੀ ਸ਼ੁਰੂ ਹੋਈ ਹੈ ਅਕਾਲ ਤਖਤ ਸਾਹਿਬ ਦੀ, 1609 ਦੇ ਵਿੱਚ ਸੰਪੂਰਨ ਹੋਈ ਹੈ। ਤੇ ਉਸਾਰੀ ਦੌਰਾਨ ਭਾਈ ਗੁਰਦਾਸ ਜੀ ਤੇ ਭਾਈ ਬੁੱਢਾ ਜੀ ਨੇ ਉੱਥੇ ਆਪਣੇ ਹੱਥੀਂ ਸੇਵਾ ਕੀਤੀ ਹੈ। ਇਹਨਾਂ ਨੇ ਇੱਟਾਂ ਤੇ ਗਾਰਾ ਜਿਹੜਾ ਉੱਥੇ ਬਣਾਇਆ, ਇੱਟਾਂ ਬਣਾਈਆਂ, ਉਹ ਸਾਰੀ ਇਹਨਾਂ ਨੇ ਖੁਦ ਉੱਥੇ ਮਿਸਤਰੀ ਦਾ ਕੰਮ ਕੀਤਾ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਦਾ ਅੰਤਿਮ ਸੰਸਕਾਰ ਦੀ ਰਸਮ ਨਿਭਾਈ। ਕਿਹਨੇ ਨਿਭਾਈ ਹੈ ਜੀ? ਸਾਡੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਇਹਨਾਂ ਦੇ ਅੰਤਿਮ ਸੰਸਕਾਰ ਦੀ ਰਸਮ ਨਿਭਾਈ ਹੈ। ਤੇ ਜਿਹੜੀ ਇਹਨਾਂ ਨੇ ਭਾਈ ਗੁਰਦਾਸ ਜੀ ਵਾਲੀ ਬੀੜ ਹੈ, ਉਹਦੇ ਉੱਪਰ ਸਾਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਦੇ ਸਿਗਨੇਚਰ ਵੀ ਮਿਲਦੇ ਆ, ਇਹ ਵੀ ਤੁਸੀਂ ਧਿਆਨ 'ਚ ਰੱਖਣਾ।
ਨੈਕਸਟ ਹੈ ਜੀ ਰਚਨਾਵਾਂ। ਇੱਥੋਂ ਜਿਹੜਾ ਆਪਣਾ ਟੌਪਿਕ ਹੈ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ। ਰਚਨਾਵਾਂ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਇਹਨਾਂ ਦੀਆਂ ਵਾਰਾਂ ਨੇ, ਜਿਹੜੀਆਂ ਕਿਹੜੀ ਭਾਸ਼ਾ ਦੇ ਵਿੱਚ ਨੇ? ਪੰਜਾਬੀ ਭਾਸ਼ਾ ਦੇ ਵਿੱਚ। ਤੇ ਸ਼ਲੋਕ ਇਹਨਾਂ ਨੇ ਰਚੇ ਆ, ਉਹ ਹੈਗੇ ਆ ਸੰਸਕ੍ਰਿਤ ਭਾਸ਼ਾ ਦੇ ਵਿੱਚ। ਕਿੰਨੇ ਸ਼ਲੋਕ ਨੇ? 6 ਸ਼ਲੋਕ ਨੇ, ਵੀ ਤੁਸੀਂ ਯਾਦ ਰੱਖਣਾ। ਤੇ ਇਹ 6 ਸ਼ਲੋਕ ਨੇ, ਪਤਾ ਕਿੱਥੋਂ ਚੱਲਦਾ? ਸ਼ਲੋਕਾਂ ਬਾਰੇ ਗੁਰਪ੍ਰਤਾਪ ਸੂਰਜ ਤੋਂ ਪਤਾ ਚੱਲਦਾ ਹੈ। ਭਾਈ ਵੀਰ ਸਿੰਘ ਜੀ ਦੀ ਜਿਹੜੀ ਰਚਨਾ ਹੈ ਗੁਰਪ੍ਰਤਾਪ ਸੂਰਜ, ਉੱਥੋਂ ਪਤਾ ਚੱਲਦਾ ਹੈ ਕਿ ਭਾਈ ਗੁਰਦਾਸ ਜੀ ਨੇ 6 ਸ਼ਲੋਕਾਂ ਦੀ ਰਚਨਾ ਕੀਤੀ ਹੈ। ਨੈਕਸਟ ਹੈ ਜੀ ਕਬਿਤ ਅਤੇ ਸਵਈਏ। ਕਬਿਤ ਅਤੇ ਸਵਈਏ ਜਿਹੜੇ ਇਹਨਾਂ ਨੇ ਬ੍ਰਿਜ ਭਾਸ਼ਾ ਦੇ ਵਿੱਚ ਲਿਖੇ ਆ ਤੇ ਹੈਗੇ ਕਿੰਨੇ ਆ ਜੀ ਇਹਨਾਂ ਦੀ ਗਿਣਤੀ? ਪਹਿਲਾਂ ਹੈਗੀ ਸੀ 556, ਪਰ ਬਾਅਦ ਵਿੱਚ ਭਾਈ ਵੀਰ ਸਿੰਘ ਜੀ ਨੇ 119 ਹੋਰ ਸਵਈਏ ਲੱਭੇ ਤੇ ਫਿਰ ਇਹਨਾਂ ਦੀ ਗਿਣਤੀ ਬਣ ਗਈ 675। I hope ਤੁਹਾਨੂੰ ਇੱਥੋਂ ਤੱਕ ਕਲੀਅਰ ਹੋ ਗਿਆ ਹੋਗਾ। ਰਚਨਾਵਾਂ ਨੇ ਇਹਨਾਂ ਦੀਆਂ ਵਾਰਾਂ, ਸ਼ਲੋਕ ਤੇ ਕਵਿਤਾ ਤੇ ਸਵਈਏ, ਤਿੰਨ ਇਹਨਾਂ ਦੀਆਂ ਰਚਨਾਵਾਂ ਨੇ। ਵਾਰਾਂ ਦੀ ਗਿਣਤੀ ਰਾਜੇ ਕਿਤੇ ਤਾਂ ਆਪਾਂ ਨੂੰ 39 ਮਿਲਦੀ ਹੈ ਤੇ ਕਿਤੇ 40 ਮਿਲਦੀ ਹੈ। ਇਹ ਆਪਾਂ ਨੈਕਸਟ ਸਲਾਈਡ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਦੇਖਦੇ ਹਾਂ। ਤੇ ਸ਼ਲੋਕਾਂ ਦੀ ਜਿਹੜੀ ਗਿਣਤੀ ਉਹ ਹੈਗੀ ਹੈ 6, ਤੇ ਕਵਿਤਾ ਤੇ ਸਵਈਏ ਜਿਹੜੇ ਉਹ ਬ੍ਰਿਜ ਭਾਸ਼ਾ ਦੇ ਵਿੱਚ ਲਿਖੇ ਗਏ ਆ। ਪਹਿਲਾਂ 556 ਸੀ, ਪਰ ਭਾਈ ਵੀਰ ਸਿੰਘ ਜੀ ਨੇ 119 ਹੋਰ ਸਵਈਏ ਲੱਭੇ ਤੇ ਫਿਰ ਇਹ ਬਣ ਗਏ 675। ਨੈਕਸਟ ਹੈ ਜੀ ਵਾਰਾਂ ਭਾਸ਼ਾ ਦੇ ਆਧਾਰ ਤੇ ਵੰਡ। ਹੁਣ ਵਾਰਾਂ ਇਹਨਾਂ ਨੇ ਰਚੀਆਂ ਨੇ। ਹੁਣ ਪਹਿਲਾਂ ਭਾਸ਼ਾ ਦੇ ਆਧਾਰ ਦੇ ਉੱਪਰ ਵੰਡ ਦੇਖਦੇ ਹਾਂ ਵਾਰਾਂ ਦੀ। ਭਾਸ਼ਾ ਦੇ ਆਧਾਰ ਤੇ ਵਾਰਾਂ ਦੋ ਪ੍ਰਕਾਰ ਦੀਆਂ ਨੇ, ਪਹਿਲੀਆਂ ਵਾਰਾਂ ਤੇ ਬਾਅਦ ਵਾਲੀਆਂ ਵਾਰਾਂ। ਪੂਰਬ ਜਾਂ ਤੇ ਬਾਅਦ ਵਾਲੀਆਂ ਇਹਨਾਂ ਨੂੰ ਬੋਲਦੇ ਆ। ਜਿਹੜੀਆਂ ਪਹਿਲੀਆਂ ਵਾਰਾਂ ਰਚੀਆਂ ਇਹਨਾਂ ਨੇ ਬ੍ਰਿਜ ਭਾਸ਼ਾ ਦੇ ਵਿੱਚ ਰਚੀਆਂ ਨੇ ਤੇ ਜਿਹੜੀਆਂ ਬਾਅਦ ਵਾਲੀਆਂ ਨੇ ਉਹ ਇਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਰਚੀਆਂ। ਵਾਰਾਂ ਦੀ ਗਿਣਤੀ ਰਾਜੇ ਕਿੰਨੀ ਹੈ? ਕਿਤੇ ਤਾਂ ਸਾਨੂੰ 39 ਮਿਲਦੀ ਹੈ ਤੇ ਕਿਤੇ ਸਾਨੂੰ 40 ਮਿਲਦੀ ਹੈ, ਪਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਕੋਰਡਿੰਗ ਬੁੱਕਸ ਦੇ ਵਿੱਚ 40 ਮਿਲਦੀ ਹੈ, ਤਾਂ ਆਪਾਂ 40 ਹੀ ਇਹਨੂੰ ਮੰਨ ਕੇ ਚੱਲਾਂਗੇ। ਜ਼ਿਆਦਾਤਰ ਵਿਦਵਾਨ ਜਿਹੜੇ ਆ ਉਹ 39 ਵਾਰਾਂ ਮੰਨਦੇ ਆ, ਪਰ ਭਾਈ ਕਾਹਨ ਸਿੰਘ, ਗਿਆਨੀ ਹਜ਼ਾਰਾ ਸਿੰਘ ਤੇ ਪੰਡਿਤ ਨਰੈਣ ਜੀ ਇਹ ਮੰਨਦੇ ਆ ਕਿ ਇਹਨਾਂ ਦੀਆਂ 40 ਵਾਰਾਂ ਨੇ। ਇਹਨਾਂ ਦੇ ਨਾਮ ਤੁਸੀਂ ਯਾਦ ਰੱਖਣੇ ਆ, ਭਾਈ ਕਾਹਨ ਸਿੰਘ, ਗਿਆਨੀ ਹਜ਼ਾਰਾ ਸਿੰਘ ਤੇ ਪੰਡਿਤ ਨਰੈਣ ਸਿੰਘ ਜੀ। ਇਹਨਾਂ ਦੇ ਅਕੋਰਡਿੰਗ ਜਿਹੜੀ ਵਾਰਾਂ ਦੀ ਗਿਣਤੀ ਕਿੰਨੀ ਹੈ? 40 ਹੈ। ਇਹਨਾਂ ਅਨੁਸਾਰ ਜਿਹੜੀ 40ਵੀਂ ਵਾਰ ਹੈ, ਜਿਹੜੀ ਬਾਅਦ ਵਿੱਚ ਵਾਰ ਸਾਨੂੰ ਮਿਲੀ ਹੈ, ਉਹ ਪੁਰਾਤਨ ਹੱਥ ਲਿਖਤ ਹੈ ਤੇ ਇਸ ਦੀ ਰਚਨਾ ਸ਼ੈਲੀ ਅਲੰਕਾਰ ਪੱਖ ਤੋਂ ਇਹ 39ਵੀਂ ਵਾਰ ਦੇ ਨਾਲ ਮੇਲ ਖਾਂਦੀ ਹੈ। ਰਾਜੇ ਪਹਿਲਾਂ ਮੰਨੀਆਂ ਜਾਂਦੀਆਂ ਸੀ ਕਿ 39 ਵਾਰਾਂ ਨੇ, ਫਿਰ ਜਦੋਂ 40ਵੀਂ ਵਾਰ ਮਿਲੀ ਉਹ ਵੀ ਬਾਕੀ ਵਾਰਾਂ ਦੀ ਤਰ੍ਹਾਂ ਪੁਰਾਤਨ ਹੱਥ ਲਿਖਤੀ ਸੀਗੀ ਤੇ ਉਹਦੀ ਜਿਹੜੀ ਰਚਨਾ ਸ਼ੈਲੀ ਸੀਗੀ, ਜਿਹੜੇ ਉਹਦੇ ਵਿੱਚ ਅਲੰਕਾਰ ਜਿਹੜੇ ਯੂਜ਼ ਹੋਏ, ਜਿਹੜੇ ਉਹਦੇ ਵਿੱਚ ਛੰਦ ਯੂਜ਼ ਹੋਏ, ਉਹ ਸਾਰੇ 39ਵੀਂ ਵਾਰ ਦੇ ਨਾਲ ਮੇਲ ਖਾਂਦੇ ਸੀ। ਇਸ ਤੋਂ ਹੀ ਅੰਦਾਜ਼ਾ ਲੱਗਿਆ, ਭਾਈ ਕਾਹਨ ਸਿੰਘ ਨੇ, ਗਿਆਨੀ ਹਜ਼ਾਰਾ ਸਿੰਘ ਤੇ ਪੰਡਿਤ ਨਰੈਣ ਜੀ ਨੇ ਅਨੁਮਾਨ ਲਗਾਇਆ ਕਿ ਇਹ ਵੀ ਜਿਹੜੀ ਵਾਰ ਹੈ ਇਹ ਵੀ ਭਾਈ ਗੁਰਦਾਸ ਜੀ ਦੀ ਹੀ ਵਾਰ ਹੈ। ਤੇ ਹੁਣ ਇਹਨਾਂ ਦੀ ਟੋਟਲ ਗਿਣਤੀ ਦੀ ਅਗਰ ਆਪਾਂ ਗੱਲ ਕਰਾਂਗੇ ਤੇ 40 ਵਾਰਾਂ ਨੇ ਭਾਈ ਗੁਰਦਾਸ ਜੀ ਦੀਆਂ, ਇਹ ਤੁਸੀਂ ਧਿਆਨ 'ਚ ਰੱਖਣਾ।
ਨੈਕਸਟ ਹੈ ਜੀ, 40 ਵਾਰਾਂ ਦਾ ਪ੍ਰਮਾਣਿਕ ਸੰਸਕਰਨ ਸੰਪਾਦਿਤ ਕੀਤਾ। ਹੁਣ ਦੇਖੋ ਜੀ, 40 ਜਿਹੜੀਆਂ ਵਾਰਾਂ ਸੀਗੀਆਂ, ਇਹਨਾਂ ਦਾ ਪ੍ਰਮਾਣਿਕ ਸੰਸਕਰਨ ਜਿਹੜਾ ਸੰਪਾਦਿਤ ਕੀਤਾ ਸੀ, ਕਿਹਨੇ ਕੀਤਾ ਸੀ? ਗੁਰਸ਼ਰਨ ਕੌਰ ਜੱਗੀ ਨੇ। Very very important question, paper ਦੇ ਵਿੱਚ ਆਉਣ ਦੀ ਪੂਰੀ ਸੰਭਾਵਨਾ ਹੈ ਕਿ 40 ਵਾਰਾਂ ਦਾ ਪ੍ਰਮਾਣਿਕ ਸੰਸਕਰਨ ਸੰਪਾਦਿਤ ਕਿਹਨੇ ਕੀਤਾ? ਗੁਰਸ਼ਰਨ ਕੌਰ ਜੱਗੀ ਜੀ ਨੇ। ਤੇ ਇਹ ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਇਹਨੂੰ ਪ੍ਰਕਾਸ਼ਿਤ ਕੀਤਾ ਗਿਆ। ਪੇਪਰ ਦੇ ਵਿੱਚ ਆਉਣ ਦੇ ਪੂਰੇ ਪੂਰੇ ਚਾਂਸਸ ਨੇ, ਇਹਨੂੰ ਧਿਆਨ ਨਾਲ ਦੇਖਣਾ, ਕਿਉਂਕਿ ਜਿਹੜਾ ਤੁਹਾਡਾ ETT 5994 ਦਾ ਪੇਪਰ ਹੈ, ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਸੈੱਟ ਕਰਨਾ ਤੇ ਉਹ ਇਹੋ ਜਿਹੇ ਕੁਐਸਚਨ ਇਹਦੇ ਵਿੱਚ ਪਾ ਸਕਦੇ ਆ। ਸਭ ਤੋਂ ਪਹਿਲਾਂ ਵਾਰਾਂ ਬਾਰੇ, ਹੁਣ ਵਾਰਾਂ ਬਾਰੇ ਸਭ ਤੋਂ ਪਹਿਲਾਂ ਖੋਜ ਕਿਹਨੇ ਕੀਤੀ ਸੀ? ਗਿਆਨੀ ਹਜ਼ਾਰਾ ਸਿੰਘ ਜੀ ਨੇ। ਹੁਣ ਦੇਖੋ, ਭਾਈ ਗੁਰਦਾਸ ਜੀ ਦੀਆਂ ਵਾਰਾਂ ਵੀ ਹੈਗੀਆਂ, ਇਹਦੀ ਖੋਜ ਸਭ ਤੋਂ ਪਹਿਲਾਂ ਕਿਹਨੇ ਕੀਤੀ? ਗਿਆਨੀ ਹਜ਼ਾਰਾ ਸਿੰਘ ਜੀ ਨੇ। ਤੇ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਜੀ ਨੇ ਭਾਈ ਗੁਰਦਾਸ ਜੀ ਦੇ ਵਰਤੇ ਹੋਏ ਅਲੰਕਾਰਾਂ ਨੂੰ ਕੀ ਨਾਮ ਦਿੱਤਾ? ਪਰਾਸਰੀਰਕ। ਪਰਾਸਰੀਰਕ ਦਾ ਨਾਮ ਦਿੱਤਾ, ਜਿਹੜੇ ਇਹਨਾਂ ਨੇ ਅਲੰਕਾਰ ਵਰਤੇ ਆਪਣੀਆਂ ਵਾਰਾਂ ਦੇ ਵਿੱਚ। ਤੇ ਵਾਰਾਂ ਵਿੱਚ ਛੰਦ ਦੀ ਵਰਤੋਂ ਕਿਹੜੀ ਕੀਤੀ ਹੈ? ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਹੈ। ਰਾਜੇ, ਆਪਾਂ ਵਾਰ ਦੇਖੀ ਸੀਗੀ ਚੰਡੀ ਦੀ ਵਾਰ, ਉਹਦੇ ਵਿੱਚ ਆਪਾਂ ਦੇਖਿਆ ਸੀ ਨਿਸ਼ਾਨੀ ਤੇ ਸਰਖੰਡੀ ਛੰਦ ਜਿਹੜੇ ਆ ਦੋਨੋਂ ਯੂਜ਼ ਹੋਏ ਸੀਗੇ, ਪਰ ਜਿਹੜੀਆਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ, ਇਹਦੇ ਵਿੱਚ ਸਿਰਫ ਨਿਸ਼ਾਨੀ ਛੰਦ ਹੀ ਵਰਤਿਆ ਗਿਆ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਅਤੇ ਸ਼ਲੋਕਾਂ ਵਿੱਚ ਵਾਹਿਗੁਰੂ ਸ਼ਬਦ ਦੀ ਅੱਖਰ ਕ੍ਰਮ ਅਨੁਸਾਰ ਅਧਿਆਤਮਕ ਵਿਆਖਿਆ ਕੀਤੀ। ਮੋਸਟ ਇੰਪੋਰਟੈਂਟ ਕੁਐਸਚਨ ਹੈ, ਪੁੱਛਿਆ ਜਾ ਸਕਦਾ ਹੈ ਇਹਨੂੰ, ਤਾਂ ਹੀ ਮੈਂ ਹੈਡਲਾਈਨ ਬਣਾਇਆ ਕਿ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਤੇ ਸ਼ਲੋਕ ਦੋਨਾਂ ਦੇ ਵਿੱਚ ਹੀ ਵਾਹਿਗੁਰੂ ਸ਼ਬਦ ਦੀ ਅੱਖਰ ਕ੍ਰਮ ਅਨੁਸਾਰ ਅਧਿਆਤਮਕ ਵਿਆਖਿਆ ਕੀਤੀ ਹੈ। ਇਹਨੂੰ ਤੁਸੀਂ ਧਿਆਨ 'ਚ ਰੱਖਣਾ। ਪਹਿਲੀ ਵਾਰ ਦੀ ਅੰਤਿਮ ਪੌੜੀ ਵਿੱਚ ਵਾਹਿਗੁਰੂ ਸ਼ਬਦ ਅੱਖਰ ਕ੍ਰਮ ਅਨੁਸਾਰ ਵਿਆਖਿਆ ਕੀਤੀ। ਹੁਣ ਪੌੜੀ ਪੁੱਛ ਸਕਦੇ, ਵਾਰ ਪੁੱਛ ਸਕਦੇ ਕਿ ਕਿਹੜੀ ਵਾਰ ਦੇ ਵਿੱਚ ਜਿਹੜੇ ਸੀਗਾ ਗੁਰੂ ਜੀ ਨੇ ਵਾਹਿਗੁਰੂ ਸ਼ਬਦ ਅੱਖਰ ਕ੍ਰਮ ਅਨੁਸਾਰ ਵਿਆਖਿਆ ਕੀਤੀ ਹੈ, ਤੇ ਪਹਿਲੀ ਵਾਰ ਦੇ ਵਿੱਚ ਗੁਰੂ ਜੀ ਨੇ ਅੰਤਿਮ ਪੌੜੀ ਦੇ ਵਿੱਚ, ਪਹਿਲੀ ਵਾਰ ਦੇ ਵਿੱਚ ਰਾਜੇ 22 ਪੌੜੀਆਂ ਨੇ, ਤਾਂ ਉਹਨਾਂ ਨੇ ਅੰਤਿਮ 22ਵੀਂ ਪੌੜੀ ਦੇ ਵਿੱਚ ਵਾਹਿਗੁਰੂ ਸ਼ਬਦ ਅੱਖਰ ਕ੍ਰਮ ਅਨੁਸਾਰ ਵਿਆਖਿਆ ਕੀਤੀ ਹੈ। ਭਾਈ ਗੁਰਦਾਸ ਜੀ ਦੇ ਕਵਿਤਾ ਨੂੰ ਭਾਵਨਾਵਾਂ ਦੇ ਆਧਾਰ ਤੇ ਦੋ ਵਰਗਾਂ ਦੇ ਵਿੱਚ ਵੰਡਿਆ ਗਿਆ। ਇੱਕ ਤਾਂ ਹੈ ਵਿਆਖਿਆ ਪ੍ਰਧਾਨ, ਜਿਹਦੇ ਵਿੱਚ ਗੁਰਮਤਿ ਦੇ ਸਿਧਾਂਤਾਂ ਦਾ ਪ੍ਰਗਟਾਵਾ ਕੀਤਾ ਹੈ, ਤੇ ਦੂਸਰਾ ਹੈ ਅਨੁਭਵ। ਹੁਣ ਭਾਈ ਗੁਰਦਾਸ ਜੀ ਨੇ ਜਿਹੜੇ ਨੇ ਕਵਿਤਾ ਤੇ ਸਵਈਏ ਲਿਖੇ ਆ, ਉਹਨੂੰ ਭਾਵਨਾਵਾਂ ਦੇ ਆਧਾਰ ਤੇ ਦੋ ਤਰ੍ਹਾਂ ਨਾਲ ਵੰਡਿਆ। ਵਿਆਖਿਆ, ਇੱਕ ਦੇ ਵਿੱਚ ਤਾਂ ਵਿਆਖਿਆ ਕੀਤੀ ਹੈ ਤੇ ਦੂਸਰੇ ਦੇ ਵਿੱਚ ਆਪਣੇ ਅਨੁਭਵ ਸ਼ੇਅਰ ਕੀਤੇ ਆ। ਇਹ ਕਿਹਦੀ ਧਾਰਨਾ ਹੈ? ਰਤਨ ਸਿੰਘ ਜੱਗੀ ਜੀ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਭਾਈ ਗੁਰਦਾਸ ਜੀ ਦੀਆਂ ਕਵਿਤਾਵਾਂ ਤੇ ਸਵਈਏ ਨੇ, ਉਹ ਭਾਵਨਾਵਾਂ ਦੇ ਆਧਾਰ ਤੇ ਦੋ ਤਰ੍ਹਾਂ ਦੇ ਨੇ।
ਨੈਕਸਟ ਹੈ ਜੀ, ਹੁਣ ਆਪਾਂ ਵਾਰਾਂ ਦੇਖਦੇ ਹਾਂ। ਰਾਜੇ, ਵਾਰਾਂ ਤਾਂ ਹੈਗੀਆਂ 40, ਪਰ ਆਪਾਂ ਸਾਰੀਆਂ ਨਹੀਂ ਕਰਾਂਗੇ, ਆਪਾਂ ਸਿਰਫ ਉਹ ਕਰਾਂਗੇ ਜਿਹੜੀਆਂ ਤੁਹਾਡੇ ਐਗਜ਼ਾਮ ਪੁਆਇੰਟ ਆਫ View ਦੇ ਲਈ ਇੰਪੋਰਟੈਂਟ ਨੇ। ਇਸ ਤੋਂ ਇਲਾਵਾ ਸਾਰੀਆਂ ਵਾਰਾਂ ਦੀ PDF ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ ਟੈਲੀਗ੍ਰਾਮ ਦੇ ਉੱਪਰ, ਜੇ ਕੋਈ ਪੜ੍ਹਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਡਿਟੇਲ ਦੇ ਵਿੱਚ ਪੜ੍ਹ ਸਕਦਾ। ਹੁਣ ਪਹਿਲੀ ਵਾਰ ਦੇ ਵਿੱਚ ਰਾਜੇ ਦੇਖੋ ਕੀ ਹੈ, ਗਿਆਨ ਰਤਨਾਵਲੀ ਵਜੋਂ ਮਸ਼ਹੂਰ ਹੈ। ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਗਿਆਨ ਰਤਨਾਵਲੀ ਦੇ ਨਾਲ ਜਾਣਿਆ ਜਾਂਦਾ ਹੈ ਪਹਿਲੀ ਵਾਰ ਨੂੰ। ਤੇ ਇਹਦੇ ਨਾਇਕ ਕੌਣ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ। ਪਹਿਲੀ ਵਾਰ ਦੇ ਵਿੱਚ ਕਿੰਨਾ ਦਾ ਜ਼ਿਕਰ ਕੀਤਾ ਗਿਆ? ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਕੀਤਾ ਗਿਆ। ਤੇ ਵਾਰ ਦੀ ਸ਼ੁਰੂਆਤ ਕਿਹਦੇ ਤੋਂ ਹੋਈ ਹੈ? ਮੰਗਲਾਚਰਨ ਤੋਂ ਹੋਈ ਹੈ। Most important. ਮੈਂ ਜਦੋਂ ਚੰਡੀ ਦੀ ਵਾਰ ਕਰਵਾਈ ਸੀ ਤੁਹਾਨੂੰ, ਉਦੋਂ ਮੈਂ ਦੱਸਿਆ ਸੀਗਾ ਕਿ ਵਾਰ ਦੇ ਜਿਹੜੇ ਪੰਜ ਭਾਗ ਹੁੰਦੇ ਆ, ਵਾਰ ਹਮੇਸ਼ਾ ਸਟਾਰਟ ਹੁੰਦੀ ਹੈ ਮੰਗਲਾਚਰਨ ਦੇ ਨਾਲ ਤੇ ਖਤਮ ਕਿਹਦੇ ਨਾਲ ਹੁੰਦੀ ਹੈ? ਮਹਾਤਮ ਦੇ ਨਾਲ। ਨੈਕਸਟ ਹੈ ਜੀ ਕੁੱਲ ਪੌੜੀਆਂ। ਪੌੜੀਆਂ ਕਿੰਨੀਆਂ ਨੇ ਜੀ ਪਹਿਲੀ ਵਾਰ ਦੀਆਂ? 22 ਪੌੜੀਆਂ ਨੇ। ਮੋਸਟ ਇੰਪੋਰਟੈਂਟ ਪੁਆਇੰਟ ਨੋਟ ਕਰ ਲਓ। ਪਹਿਲੀ ਵਾਰ ਦਾ ਅੰਤਿਮ ਪੌੜੀ ਵਾਹਿਗੁਰੂ ਸ਼ਬਦ ਅੱਖਰ ਕ੍ਰਮ ਅਨੁਸਾਰ ਵਿਆਖਿਆ, ਮੋਸਟ ਇੰਪੋਰਟੈਂਟ। ਪਿੱਛੇ ਵੀ ਮੈਂ ਦੋ ਵਾਰੀ ਤੁਹਾਨੂੰ ਦੱਸ ਕੇ ਆਈ ਹਾਂ ਕਿ ਵਾਹਿਗੁਰੂ ਸ਼ਬਦ ਅੱਖਰ ਕ੍ਰਮ ਅਨੁਸਾਰ ਵਿਆਖਿਆ ਕੀਤੀ ਹੈ ਗੁਰੂ ਜੀ ਨੇ ਪਹਿਲੀ ਵਾਰ ਦੇ ਅੰਤਿਮ ਪੌੜੀ ਦੇ ਵਿੱਚ। ਨੈਕਸਟ ਹੈ ਜੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਇਹ ਜਿਹੜੇ ਲਾਈਨਾਂ ਨੇ ਇਹ ਵੀ ਕਿਹਦੀਆਂ ਨੇ? ਵਾਰ ਦੇ ਵਿੱਚ ਨੇ, ਪਹਿਲੀ ਵਾਰ ਦੇ ਵਿੱਚ, ਤੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਇਹਦੇ ਵਿੱਚ ਦੱਸਿਆ ਗਿਆ। ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਤੋਂ ਪਹਿਲਾਂ ਸੰਪਾਦਿਤ ਕੀਤੀ ਗਈ। ਹੁਣ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਤੋਂ ਪਹਿਲਾਂ ਹੀ ਜਿਹੜੀ ਇਹ ਪਹਿਲੀ ਵਾਰ ਸੀਗੀ ਸੰਪਾਦਿਤ ਕਰ ਦਿੱਤੀ ਗਈ ਸੀ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। ਨੈਕਸਟ ਹੈ ਜੀ ਦੂਜੀ ਅਤੇ ਚੌਥੀ ਵਾਰ। ਹੁਣ ਦੂਜੀ ਤੇ ਚੌਥੀ ਵਾਰ ਦੇ ਵਿੱਚ ਕੀ ਦੱਸਿਆ ਗਿਆ? ਗੁਰਸਿੱਖ ਅਤੇ ਮਨਮੁਖ ਦੇ ਲੱਛਣ ਦੱਸੇ ਗਏ ਹੈ ਕਿ ਗੁਰਸਿੱਖ ਕਿਹੜਾ ਹੈ ਤੇ ਮਨਮੁਖ ਕਿਹੜਾ ਹੈ। ਮਨਮੁਖ ਨੂੰ ਖੂਹ ਦੇ ਡੱਡੂ ਕਿਹਾ ਗਿਆ ਹੈ। ਹੁਣ ਭਾਈ ਗੁਰਦਾਸ ਜੀ ਨੇ ਜਿਹੜਾ ਮਨਮੁਖ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦਾ, ਉਹਨੂੰ ਖੂਹ ਦਾ ਡੱਡੂ ਕਿਹਾ। ਨੈਕਸਟ ਹੈ ਜੀ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਮਿਲਦਾ ਹੈ। ਕਿਹੜੀਆਂ-ਕਿਹੜੀਆਂ ਵਾਰਾਂ ਤੋਂ ਛੇਵੀਂ ਪਾਤਸ਼ਾਹੀ ਜੀ ਦਾ ਜ਼ਿਕਰ ਮਿਲਦਾ? ਤੀਸਰੀ, 13ਵੀਂ, 24ਵੀਂ, 26ਵੀਂ, 38ਵੀਂ ਤੇ 39ਵੀਂ ਵਾਰ ਦੇ ਵਿੱਚ ਸਾਡੇ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਮਿਲਦਾ। ਇਹ ਵਾਰਾਂ ਤੁਸੀਂ ਧਿਆਨ 'ਚ ਰੱਖਣੀਆਂ ਨੇ। ਤੀਜੀ, 13ਵੀਂ, 24ਵੀਂ, 26ਵੀਂ, 38ਵੀਂ ਤੇ 39ਵੀਂ ਵਾਰ ਦੇ ਵਿੱਚ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਮਿਲਦਾ। ਅੱਗੇ ਦੇਖਦੇ ਹਾਂ ਜੀ ਛੇਵੀਂ ਅਤੇ 12ਵੀਂ ਵਾਰ। ਹੁਣ ਛੇਵੀਂ ਤੇ 12ਵੀਂ ਵਾਰ ਦੇ ਵਿੱਚ ਕੀ ਹੈ? ਗੁਰਮੁਖੀ ਵਿਅਕਤੀ ਦੇ ਦੈਨਿਕ ਮਰਿਆਦਾ ਦਾ ਵਰਣਨ ਕੀਤਾ। ਹੁਣ ਜਿਹੜਾ ਗੁਰਮੁਖ ਵਿਅਕਤੀ ਹੈ ਉਹਦੇ ਹੁਣ ਦੈਨਿਕ ਮਰਿਆਦਾ ਦਾ ਵਰਣਨ ਕੀਤਾ ਕਿ ਉਹ ਦਿਨ ਦੇ ਵਿੱਚ ਉਹਦਾ ਕੀ ਅਭਿਆਸ ਰਹਿੰਦਾ, ਕੀ ਕੁਝ ਕਰਦਾ। ਅੰਮ੍ਰਿਤ ਵੇਲੇ ਇਸ਼ਨਾਨ ਕਰਦਾ, ਉੱਠ ਕੇ ਸਾਧ ਸੰਗਤ ਕਰਦਾ, ਗੁਰਦੁਆਰੇ ਜਾਂਦਾ, ਫਿਰ ਕੀਰਤਨ ਸੁਣਦਾ, ਫਿਰ ਰਹਿਰਾਸ ਕਰਦਾ ਤੇ ਕੀਰਤਨ ਸੋਹਲਾ ਗਾਉਂਦਾ ਜੀ। ਇਹ ਨੇ ਗੁਰਸਿੱਖ ਦੇ, ਗੁਰਮੁਖ ਵਿਅਕਤੀ ਦੇ ਦੈਨਿਕ ਮਰਿਆਦਾ।
ਨੈਕਸਟ ਹੈ ਜੀ 10ਵੀਂ ਵਾਰ। 10ਵੀਂ ਵਾਰ ਦੇ ਵਿੱਚ ਕਿੰਨੀਆਂ ਪੌੜੀਆਂ ਨੇ? 23 ਪੌੜੀਆਂ ਨੇ ਤੇ ਇਹਨੂੰ ਭਗਤ ਰਤਨਾਵਲੀ ਵਜੋਂ ਮਸ਼ਹੂਰ ਹੈ ਵਾਲੀ ਵਾਰ। 10ਵੀਂ ਵਾਰ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਭਗਤ ਰਤਨਾਵਲੀ। ਇਹਦੇ ਵਿੱਚ ਭਗਤਾਂ ਦਾ ਸੰਖੇਪ ਜੀਵਨ ਦਾ ਵਰਣਨ ਕੀਤਾ ਕਿ ਜਿਹੜੇ ਭਗਤ ਹੈ ਉਹਨਾਂ ਦਾ ਕਿਹੋ ਜਿਹਾ ਜੀਵਨ ਹੁੰਦਾ ਹੈ। ਨੈਕਸਟ ਹੈ ਜੀ 11ਵੀਂ ਵਾਰ। 11ਵੀਂ ਵਾਰ ਦੇ ਵਿੱਚ ਇਹਨੂੰ ਗੁਰਸਿੱਖਾਂ ਦੀ ਵਾਰ ਕਿਹਾ ਜਾਂਦਾ ਹੈ, ਸਿੱਖਾਂ ਦੀ ਭਗਤਮਾਲਾ ਵੀ ਇਹਨੂੰ ਕਿਹਾ ਜਾਂਦਾ ਹੈ। ਭਾਈ ਮਨੀ ਸਿੰਘ ਜੀ ਨੇ ਨਾਮ ਦਿੱਤਾ ਹੈ ਸਿੱਖਾਂ ਦੀ ਭਗਤਮਾਲਾ। ਇਹਦੇ ਵਿੱਚ ਪਹਿਲੇ 6 ਗੁਰੂਆਂ ਦੇ ਜਿਹੜੇ ਗੁਰਸਿੱਖ ਰਹੇ ਆ ਉਹਨਾਂ ਬਾਰੇ ਪੂਰਨ ਜਾਣਕਾਰੀ ਮਿਲਦੀ ਹੈ। ਜਿਹੜੇ ਪਹਿਲੇ 6 ਗੁਰੂ ਸਾਹਿਬਾਨਾਂ ਦੇ ਜਿਹੜੇ ਸਿੱਖ ਰਹੇ ਆ ਉਹਨਾਂ ਦੀ ਪੂਰਨ ਜਾਣਕਾਰੀ ਮਿਲਦੀ ਹੈ ਸਾਨੂੰ 11ਵੀਂ ਵਾਰ ਦੇ ਵਿੱਚ ਸਿੱਖਾਂ ਦੀ ਭਗਤਮਾਲਾ ਦੇ ਵਿੱਚ। ਨੈਕਸਟ ਹੈ ਜੀ 16ਵੀਂ ਵਾਰ। ਹੁਣ 16ਵੀਂ ਵਾਰ ਦੇ ਵਿੱਚ ਕੀ ਹੈ? ਮਿਹਣਿਆਂ ਦਾ ਜ਼ਿਕਰ ਮਿਲਦਾ। ਹੁਣ ਦੇਖੋ ਮਿਹਣਿਆਂ ਦਾ ਜ਼ਿਕਰ ਮਿਲਦਾ, ਮਿਹਣੇ ਦਿੱਤੇ ਗਏ ਆ 16ਵੀਂ ਵਾਰ ਦੇ ਵਿੱਚ। ਕਿੰਨਾਂ ਨੂੰ ਦਿੱਤੇ ਗਏ ਆ? ਬੇਮੁਖਾਂ ਨੂੰ। ਜਿਹੜੇ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਰਦੇਗੇ ਉਹਨਾਂ ਨੂੰ ਬੇਮੁਖ ਕਿਹਾ ਗਿਆ ਤੇ ਬੇਮੁਖਾਂ ਨੂੰ ਮਿਹਣੇ ਦਿੱਤੇ ਗਏ ਆ 16ਵੀਂ ਵਾਰ ਦੇ ਵਿੱਚ। ਨੈਕਸਟ ਹੈ ਜੀ 27ਵੀਂ ਵਾਰ। 27ਵੀਂ ਵਾਰ ਮੋਸਟ ਇੰਪੋਰਟੈਂਟ ਹੈ, ਇਹਨੂੰ ਤੁਸੀਂ ਨੋਟ ਡਾਊਨ ਕਰ ਲਓ। ਪ੍ਰੀਤ ਜੋੜਿਆਂ ਦਾ ਜ਼ਿਕਰ, ਜਿਹੜੇ ਜੋੜੇ ਰਹੇ ਆ ਜਿਨ੍ਹਾਂ ਨੇ, ਜਿਵੇਂ ਕਿ ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ, ਇਹਨਾਂ ਦਾ ਜ਼ਿਕਰ ਕਿਹਦੇ 'ਚ ਕੀਤਾ ਗਿਆ? 27ਵੀਂ ਵਾਰ ਦੇ ਵਿੱਚ ਕੀਤਾ ਗਿਆ। ਤੇ ਦੱਸਿਆ ਗਿਆ ਹੈ ਕਿ ਇਹਨਾਂ ਪ੍ਰੇਮੀ ਜੋੜਿਆਂ ਦਾ ਜਿਹੜਾ ਪ੍ਰੇਮ ਹੈ ਉਹਦੇ ਨਾਲੋਂ ਗੁਰੂ ਦੇ ਪ੍ਰਤੀ ਜਿਹੜਾ ਗੁਰਸਿੱਖਾਂ ਦਾ ਪ੍ਰੇਮ ਹੈ ਉਹ ਕਿਤੇ ਵਧੇਰੇ ਸੱਚਾ ਤੇ ਸੁੱਚਾ ਹੈ। ਨੈਕਸਟ ਹੈ ਜੀ 36ਵੀਂ ਵਾਰ। ਹੁਣ 36ਵੀਂ ਵਾਰ ਜਿਹੜੀ ਇਹਦੇ ਵਿੱਚ ਪ੍ਰਿਥੀ ਚੰਦ ਦੇ ਕਾਰਨਾਮਿਆਂ ਦਾ ਜ਼ਿਕਰ ਕੀਤਾ ਗਿਆ, ਮੀਨਾ ਸੰਪਰਦਾਇ ਦਾ ਜ਼ਿਕਰ ਕੀਤਾ ਗਿਆ, ਪ੍ਰਿਥੀ ਚੰਦ ਦੇ ਕਾਰਨਾਮਿਆਂ ਦਾ ਜ਼ਿਕਰ 36ਵੀਂ ਵਾਰ ਦੇ ਵਿੱਚ। ਲਾਸਟ ਤੇ ਹੈ ਜੀ ਆਪਣੇ ਕੋਲ 39ਵੀਂ ਵਾਰ। 39ਵੀਂ ਵਾਰ ਦੇ ਵਿੱਚ ਕੀ ਹੈ? 21 ਪੌੜੀਆਂ ਨੇ, ਇਹ ਵੀ ਤੁਸੀਂ ਯਾਦ ਰੱਖਣਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਪ੍ਰਭੂ ਦੇ ਸਰੂਪ ਦਾ ਵਰਣਨ ਕੀਤਾ ਗਿਆ 39ਵੀਂ ਵਾਰ ਦੇ ਵਿੱਚ। ਪਹਿਲੇ ਪੰਜ ਗੁਰੂ ਸਾਹਿਬਾਨਾਂ ਬਾਰੇ ਇਹਦੇ ਵਿੱਚ ਜ਼ਿਕਰ ਹੋਇਆ ਤੇ ਪ੍ਰਭੂ ਦੇ ਪ੍ਰੇਮ ਦਾ ਰਸ ਕੋਈ ਕੋਈ ਪੀ ਸਕਦਾ ਹੈ, ਗੁਰੂ ਜੀ ਨੇ ਦੱਸਿਆ, ਭਾਈ ਗੁਰਦਾਸ ਜੀ ਨੇ ਦੱਸਿਆ ਕਿ ਪ੍ਰਭੂ ਦੇ ਜਿਹੜਾ ਪ੍ਰੇਮ ਦਾ ਰਸ ਹੈ ਇਹ ਵੀ ਕੋਈ ਵਿਰਲਾ ਪ੍ਰਾਣੀ ਹੀ ਪੀ ਸਕਦਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਮੁੰਦਾਵਲੀ ਰੂਪ ਵਿੱਚ ਅੰਕਿਤ ਕੀਤਾ ਇਸ ਵਾਰ ਨੂੰ। ਮੋਸਟ ਇੰਪੋਰਟੈਂਟ ਪੁਆਇੰਟ ਪੁੱਛਿਆ ਜਾਂਦਾ ਹੈ ਕਿ ਕਿਹੜੇ ਰੂਪ ਦੇ ਵਿੱਚ 39ਵੀਂ ਵਾਰ ਨੂੰ ਅੰਕਿਤ ਕੀਤਾ ਗਿਆ? ਮੁੰਦਾਵਲੀ ਰੂਪ ਦੇ ਵਿੱਚ ਕੀਤਾ ਗਿਆ। ਨੈਕਸਟ ਹੈ ਜੀ 41ਵੀਂ ਵਾਰ। ਹੁਣ ਦੇਖੋ ਜੀ, ਕਈ ਵਿਦਵਾਨ ਕਹਿੰਦੇ ਆ ਕਿ ਭਾਈ ਗੁਰਦਾਸ ਜੀ ਦੀਆਂ 41 ਵਾਰਾਂ ਨੇ। ਨਹੀਂ ਜੀ, ਇਹਨਾਂ ਦੀਆਂ 40 ਵਾਰਾਂ ਨੇ ਜੀ। ਜਿਹੜੀ 41ਵੀਂ ਵਾਰ ਆ ਉਹ ਭਾਈ ਗੁਰਦਾਸ ਜੀ ਦੂਜੇ ਨੇ। ਕਿਹੜੇ ਨੇ ਭਾਈ ਗੁਰਦਾਸ ਜੀ ਦੂਜੇ? ਇਹ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਸਿੱਖ ਸੀਗੇ ਤੇ ਉਹਨਾਂ ਦੇ ਸਮਕਾਲੀ ਸੀਗੇ ਤੇ ਇਹਨਾਂ ਦੀ ਇੱਕੋ ਇੱਕ ਵਾਰ ਜਿਹੜੀ ਇਹਨਾਂ ਨੇ ਰਚੀ ਹੈ ਉਹਦਾ ਨਾਮ ਕੀ ਹੈ? ਵਾਰ ਸ਼੍ਰੀ ਭਗੌਤੀ ਜੀ ਕੀ ਪਾਤਸ਼ਾਹੀ ਦਸਵੀਂ। ਇਹ ਵਾਰ ਜਿਹੜੀ ਇਹਨਾਂ ਨੇ ਰਚੀ ਹੈ, ਪਰ ਇਹ ਉਹ ਵਾਲੇ ਭਾਈ ਗੁਰਦਾਸ ਜੀ ਨਹੀਂ ਹੈਗੇ ਜੀ, ਇਹ ਹੈਗੇ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ। I hope ਤੁਹਾਨੂੰ ਇੰਨਾ ਕਲੀਅਰ ਹੋ ਗਿਆ ਹੋਊਗਾ। ਹੁਣ ਦੇਖਦੇ ਹਾਂ ਜੀ ਅਭਿਆਸ ਪ੍ਰਸ਼ਨ।
ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਸਨ? ਹੁਣ ਭਾਈ ਗੁਰਦਾਸ ਜੀ ਦਾ ਗੁਰੂ ਅਮਰਦਾਸ ਜੀ ਦੇ ਨਾਲ ਰਿਲੇਸ਼ਨ ਦੱਸਣਾ ਤੇ ਚਾਚੇ ਭਤੀਜੇ ਦਾ ਰਿਲੇਸ਼ਨ ਹੈ, ਤੇ ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਆ? ਭਤੀਜੇ ਲੱਗਦੇ ਨੇ ਜੀ। ਨੈਕਸਟ ਹੈ ਜੀ, ਕਿਸ ਨੇ ਭਾਈ ਗੁਰਦਾਸ ਜੀ ਨੂੰ ਪੰਜਾਬੀ ਦਾ ਸੈਂਟ ਪਾਲ ਕਿਹਾ ਹੈ? ਜੀਤ ਸਿੰਘ ਸੀਤਲ ਨੇ, ਮੋਹਨ ਸਿੰਘ ਨੇ, ਸੰਤ ਸਿੰਘ ਸੇਖੋਂ ਨੇ ਜਾਂ ਗੁਰੂ ਰਾਮਦਾਸ ਜੀ ਨੇ? ਤੇ ਬੀ ਆਪਸ਼ਨ ਦੇ ਨਾਲ ਚੱਲਾਂਗੇ, ਮੋਹਨ ਸਿੰਘ ਜੀ ਨੇ ਭਾਈ ਗੁਰਦਾਸ ਜੀ ਨੂੰ ਪੰਜਾਬੀ ਦਾ ਸੈਂਟ ਪਾਲ ਕਿਹਾ ਹੈ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਕਿੰਨਾ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਧਾਰਨ ਕੀਤੀ ਸੀਗੀ? ਤਾਂ ਆਪਾਂ ਥਿਊਰੀ ਕਲਾਸ ਦੇ ਵਿੱਚ ਪਿੱਛੇ ਕਰਕੇ ਆਏ ਹਾਂ, ਗੁਰੂ ਰਾਮਦਾਸ ਜੀ ਤੋਂ ਇਹ ਪ੍ਰਭਾਵਿਤ ਹੋ ਕੇ ਇਹਨਾਂ ਨੇ ਸਿੱਖੀ ਧਾਰਨ ਕੀਤੀ। ਗੁਰੂ ਅਮਰਦਾਸ ਜੀ ਨੇ ਤੇ ਇਹਨਾਂ ਨੂੰ ਗੋਦ ਲੈ ਲਿਆ ਸੀ ਕਿਉਂਕਿ ਇਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਸੀ। ਗੁਰੂ ਅਮਰਦਾਸ ਜੀ ਦੇ ਕੋਲ ਰਹੇ ਆ, ਪਰ ਸਿੱਖੀ ਧਾਰਨ ਇਹਨਾਂ ਨੇ ਗੁਰੂ ਰਾਮਦਾਸ ਜੀ ਦੇ ਸਮੇਂ 'ਚ ਕੀਤੀ ਹੈ, ਗੁਰੂ ਰਾਮਦਾਸ ਜੀ ਤੋਂ ਪ੍ਰਭਾਵਿਤ ਹੋ ਕੇ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਕੁੱਲ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਹੈ? 30, 28, 29 ਜਾਂ 40? ਤੇ 40 ਵਾਰਾਂ ਦੀ ਰਚਨਾ ਕੀਤੀ ਹੈ ਭਾਈ ਗੁਰਦਾਸ ਜੀ ਨੇ। ਨੈਕਸਟ ਹੈ ਜੀ, ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ ਕਿਸ ਦੀ ਰਚਨਾ ਹੈ? ਕੇਸਰ ਸਿੰਘ ਛਿੱਬਰ ਦੀ, ਰਣਧੀਰ ਸਿੰਘ ਦੀ, ਅਮਰਦਾਸ ਜੀ ਦੀ ਜਾਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ? ਤਾਂ ਆਪਸ਼ਨ ਏ ਦੇ ਨਾਲ ਚੱਲਾਂਗੇ, ਕੇਸਰ ਸਿੰਘ ਛਿੱਬਰ ਜੀ ਦੀ ਰਚਨਾ ਹੈ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ, ਜਿਹਦੇ ਵਿੱਚ ਭਾਈ ਗੁਰਦਾਸ ਜੀ ਦੇ ਮਾਤਾ ਪਿਤਾ ਦਾ ਪਤਾ ਚੱਲਦਾ ਹੈ। ਭਾਈ ਗੁਰਦਾਸ ਜੀ ਦੇ ਪਿਤਾ ਦਾ ਨਾਮ ਆਪਾਂ ਪਿੱਛੇ ਕਰਕੇ ਆਏ ਹਾਂ, ਈਸ਼ਰ ਦਾਸ ਜੀ ਹੈ, ਤੇ ਮਾਤਾ ਦਾ ਨਾਮ ਕੀ ਹੈ? ਜੀਵਨੀ ਜੀ। ਨੈਕਸਟ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਨੇ ਭਾਈ ਗੁਰਦਾਸ ਜੀ ਨੂੰ ਸਿੱਖ ਮਿਸ਼ਨਰੀ ਵਜੋਂ ਕਿੱਥੇ ਨਿਯੁਕਤ ਕੀਤਾ, ਕਿੱਥੇ ਭੇਜਿਆ ਸੀ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕਰਨ ਦੇ ਲਈ? ਲਾਹੌਰ, ਮੁਲਤਾਨ, ਆਗਰਾ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਗਰੇ ਤੇ ਬਨਾਰਸ ਭੇਜਿਆ ਸੀਗਾ ਰਾਜੇ ਗੁਰੂ ਅਮਰਦਾਸ ਜੀ ਨੇ ਭਾਈ ਗੁਰਦਾਸ ਜੀ ਨੂੰ ਸਿੱਖੀ ਦਾ ਪ੍ਰਚਾਰ ਕਰਨ ਦੇ ਲਈ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਕਿਸ ਛੰਦ ਦੀ ਵਰਤੋਂ ਕੀਤੀ ਆ? ਨਿਸ਼ਾਨੀ ਛੰਦ ਦੀ, ਸਿਰਖੰਡੀ ਛੰਦ ਦੀ, ਦੋਨੋਂ ਹੀ, ਕੋਈ ਵੀ ਨਹੀਂ। ਤੇ ਨਿਸ਼ਾਨੀ ਖੰਡ ਦੀ ਵਰਤੋਂ ਕੀਤੀ ਹੈ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ। ਨੈਕਸਟ ਜੀ, ਭਾਈ ਗੁਰਦਾਸ ਜੀ ਦੀ ਕਿਹੜੀ ਵਾਰ ਦਾ ਨਾਂ ਗਿਆਨ ਰਤਨਾਵਲੀ ਵਜੋਂ ਪ੍ਰਚਲਿਤ ਹੈ? ਤੇ ਪਹਿਲੀ ਵਾਰ ਜਿਹੜੀ ਹੈ ਉਹ ਭਾਈ ਗੁਰਦਾਸ ਜੀ ਦੀ ਹੈ, ਜਿਹਨੂੰ ਕਿ ਗਿਆਨ ਰਤਨਾਵਲੀ ਵਜੋਂ ਵੀ ਜਾਣਿਆ ਜਾਂਦਾ ਹੈ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਕਿਸ ਰਚਨਾ ਵਿੱਚ ਵਾਹਿਗੁਰੂ ਸ਼ਬਦ ਦੀ ਅੱਖਰ ਕ੍ਰਮ ਅਨੁਸਾਰ ਅਧਿਆਤਮਕ ਵਿਆਖਿਆ ਕੀਤੀ ਹੈ? ਕਿੰਨਾਂ ਦੇ ਵਿੱਚ ਕੀਤੀ ਹੈ ਜੀ, ਕਿਹੜੀ ਰਚਨਾ ਦੇ ਵਿੱਚ? ਵਾਰਾਂ ਵਿੱਚ, ਸ਼ਲੋਕ ਵਿੱਚ, ਦੋਵੇਂ ਹੀ ਜਾਂ ਕਬਿਤ ਅਤੇ ਸਵਈਏ? ਤੇ ਦੇਖੋ ਜੀ, ਵਾਰਾਂ ਤੇ ਸ਼ਲੋਕ ਦੋਨਾਂ ਦੇ ਵਿੱਚ ਹੀ ਇਹਨਾਂ ਨੇ ਵਾਹਿਗੁਰੂ ਸ਼ਬਦ ਦੀ ਅੱਖਰ ਕ੍ਰਮ ਅਨੁਸਾਰ ਵਿਆਖਿਆ ਕੀਤੀ ਹੈ, ਤਾਂ ਸੀ ਆਪਸ਼ਨ ਦੇ ਨਾਲ ਚੱਲਾਂਗੇ, ਦੋਨੋਂ ਹੀ। ਨੈਕਸਟ ਹੈ ਜੀ, ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕੰਮ ਕਦੋਂ ਪੂਰਾ ਹੋਇਆ ਸੀ? ਤੇ 1604 ਈਸਵੀ ਦੇ ਵਿੱਚ ਹੋਇਆ ਸੀ। ਨੈਕਸਟ ਹੈ ਜੀ, ਭਾਈ ਗੁਰਦਾਸ ਜੀ ਨੇ ਮਿਹਣਿਆਂ ਦਾ ਜ਼ਿਕਰ ਕਿਸ ਲਈ ਵਰਤਿਆ ਹੈ? ਮਿਹਣੇ ਕਿਹਨੂੰ ਦਿੱਤੇ ਸੀਗੇ ਇਹਨਾਂ ਨੇ ਆਪਣੀ 16ਵੀਂ ਵਾਰ ਦੇ ਵਿੱਚ? ਬੇਮੁਖਾਂ ਨੂੰ, ਜਿਹੜੇ ਗੁਰੂ ਤੋਂ ਬੇਮੁਖ ਹੋਏ ਬੈਠੇ ਆ। 16ਵੀਂ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਨੇ ਮਿਹਣਿਆਂ ਦਾ ਜ਼ਿਕਰ ਕੀਤਾ।
I hope class ਤੁਹਾਨੂੰ ਵਧੀਆ ਲੱਗੀ ਹੋਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕੀਤਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡੇ ਲਾਈਕ ਐਂਡ ਸ਼ੇਅਰ ਤੇ ਤੁਹਾਡੀ ਸਬਸਕ੍ਰਾਈਬ ਕਰਨ ਦਾ ਜਿਹੜਾ ਵੀ ਹੈ ਉਹੀ ਸਾਨੂੰ ਮੋਟੀਵੇਟ ਕਰਦਾ ਹੈ। ਉਹਦੇ ਤੋਂ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹੋਰ ਵਧੀਆ ਵਧੀਆ ਕੰਟੈਂਟ ਤੁਹਾਡੇ ਤੱਕ ਲੈ ਕੇ ਆਈਏ। ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਲਾਸ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। Thank you so much.